ਅੱਛਾ, ਦੂਜਾ ਲਿਆ।
ਭਾਈ ਦੇਖੋ ਮਾੜਾ ਜਿਹਾ, ਭਾਈ ਨਾਲ
ਮਹਾਰਾਜ ਜੀ, ਜਿੱਥੇ ਮਰਜ਼ੀ
ਇਹ ਫੜੋ ਜੀ ਨਾਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਬੱਲੇ ਬੱਲੇ ਹੋਏਗੀ ਜੀ। ਇਹ ਮੇਰੇ ਵੀਰ ਦੀ ਜਿਹੜਾ ਛੋਟਾ ਜਿਹਾ ਬੱਚਾ ਨਾ ਮੇਰਾ, ਇਹਦੀ
ਇਹ ਤੁਹਾਡਾ ਆਸ਼ੀਰਵਾਦ ਆ ਜੀ, ਤੁਹਾਡਾ ਆਸ਼ੀਰਵਾਦ ਆ।
ਕੀ?
ਇੱਕ ਮਿੰਟ, ਇੱਕ ਮਿੰਟ।
ਹਾਂਜੀ ਨਵੀ ਜੌੜਾ ਜੀ, ਆਪਾਂ ਡੋਰ ਟੂ ਡੋਰ ਜਾ ਰਹੇ ਹਾਂ, ਕਈ ਸਮੱਸਿਆਵਾਂ ਸੁਣਨ ਨੂੰ ਮਿਲ ਰਹੀਆਂ। ਇਹਨਾਂ ਦਾ ਜਦੋਂ ਤੁਹਾਡੇ ਪਾਰਸ਼ਦ ਬਣੋਗੇ ਤੇ ਸਾਰੀਆਂ ਸਮੱਸਿਆ ਦਾ ਹੱਲ ਹੋਏਗਾ?
ਦੇਖੋ ਜੀ, ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕਿਆ ਕਿ ਜਿਵੇਂ ਕਿ ਆਪ ਸਭ ਨੂੰ ਪਤਾ ਕਿ ਮੈਂ ਇਸੇ ਵਾਰਡ ਦਾ ਜੰਮਪਲ ਹਾਂ। ਮੇਰਾ ਬਚਪਨ ਇਹਨਾਂ ਗਲੀਆਂ ਦੇ ਵਿੱਚ ਹੀ ਨਿਕਲਿਆ। ਸੋ ਮੇਰੇ ਸੁਭਾਅ ਨੂੰ ਜਾਣਦੇ ਹੋਏ, ਮੇਰੀ ਕਮਿਟਮੈਂਟ ਨੂੰ ਜਾਣਦੇ ਹੋਏ, ਇਹ ਵੱਡੇ ਭਰਾ ਮੇਰੇ ਨਾਲ ਇਸੇ ਕਰਕੇ ਤੁਰੇ ਆ ਕਿਉਂਕਿ ਇਹਨਾਂ ਨੂੰ ਪਤਾ ਕਿ ਜੋ ਇਹਨਾਂ ਦੇ ਛੋਟੇ ਵੀਰ ਨੇ ਜ਼ਬਾਨ ਕਰਤੀ, ਉਹ ਜ਼ਬਾਨ ਦੇ ਉੱਤੇ ਖਰਾ ਉਤਰੇਗਾ। ਵਾਰਡ ਵਾਸੀਆਂ ਦੇ ਵਿੱਚ ਜੋ ਭਾਰੀ ਉਤਸ਼ਾਹ ਵੇਖਿਆ ਜਾ ਰਿਹਾ, ਉਹ ਇਸੇ ਕਰਕੇ ਵੇਖਿਆ ਜਾ ਰਿਹਾ ਕਿਉਂਕਿ ਉਹਨਾਂ ਨੂੰ ਪਤਾ ਕਿ ਨਵਪ੍ਰੀਤ ਸਿੰਘ ਨੇ ਜੋ ਜ਼ਬਾਨ ਕੀਤੀ ਹੈ, ਉਹ ਪੂਰੀ ਆਪਣੀ ਕੀਤੀ ਹੈ। ਸੋ ਮੈਂ ਵਾਰਡ ਵਾਸੀਆਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਕਿ ਜਿਹੜੇ ਪੈਰਾਸ਼ੂਟ ਰਾਹੀਂ ਪਿਛਲੀ ਵਾਰ ਵੀ ਕੌਂਸਲਰ ਬਣ ਕੇ ਚਲੇ ਗਏ, ਜਿਨ੍ਹਾਂ ਦਾ ਮੁੱਖ ਮਕਸਦ ਨਾਮ ਦੇ ਮਗਰ ਸਿਰਫ ਤੇ ਸਿਰਫ ਕੌਂਸਲਰ ਲਿਖਾਉਣਾ ਸੀ, ਨਾ ਕਿ ਸੇਵਾ ਕਰਨਾ। ਉਸੇ ਨਕਸ਼ੇ ਕਦਮਾਂ 'ਤੇ ਚੱਲਦੇ ਹੋਏ ਉਸੇ ਦੇ ਗਵਾਂਢ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਫਿਰ ਇੱਕ ਕੈਂਡੀਡੇਟ ਆਇਆ, ਉਹ ਵੀ ਪੈਰਾਸ਼ੂਟ ਰਾਹੀਂ ਅਜੀਤ ਨਗਰੋਂ ਆਇਆ। ਜਿਵੇਂ ਕਿ ਪਿਛਲੇ 5 ਸਾਲ ਪਹਿਲਾਂ ਕੌਂਸਲਰ ਜਿਹੜਾ ਰਿੰਕੂ ਨਰੂਲਾ ਜੀ, ਉਹ ਵੀ ਪੈਰਾਸ਼ੂਟ ਰਾਹੀਂ ਹੀ ਅਜੀਤ ਨਗਰੋਂ ਆਏ ਸੀ, ਜਿੱਤਣ ਤੋਂ ਬਾਅਦ ਉਹ ਵੀ ਨਹੀਂ ਲੱਭੇ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਵਾਰਡ ਵਾਸੀਆਂ ਨੂੰ ਦੋਵੇਂ ਹੱਥ ਜੋੜ ਕੇ ਕਿ ਇਹ ਬੜਾ ਸੁਨਹਿਰੀ ਮੌਕਾ ਜੇ, ਮੁੜ ਕੇ ਲੰਘਿਆ ਵੇਲਾ ਹੱਥ ਨਹੀਂ ਆਉਂਦਾ। ਜਿਵੇਂ ਕਿ ਆਪ ਸਭ ਭੈਣਾਂ ਨੂੰ ਪਤਾ ਕਿ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਝੂਠੇ ਲਾਰੇ ਲਾਏ, 1000 ਰੁਪਈਆ ਹਰ ਇੱਕ ਭੈਣ ਦੇ ਖਾਤੇ ਦੇ ਵਿੱਚ ਪਾਉਣ ਨਾਲ। ਅੱਜ 31 ਮਹੀਨੇ ਹੋ ਗਏ ਆ ਸਰਕਾਰ ਬਣੀ ਨੂੰ, 31,000 ਰੁਪਈਆ ਤੇ ਪਹਿਲੋਂ ਉਹੀ ਬਣਦਾ। ਸੋ ਸਾਰੀਆਂ ਭੈਣਾਂ ਨੂੰ ਚਾਹੀਦਾ ਕਿ ਇਹ ਆਮ ਆਦਮੀ ਪਾਰਟੀ ਵਾਲੇ ਜਦੋਂ ਤੁਹਾਡੇ ਕੋਲ ਵੋਟ ਮੰਗਣ ਆਉਣ, ਪਹਿਲੋਂ ਇਹਨਾਂ ਕੋਲ 31,000 ਰੁਪਈਆ ਮੰਗੋ ਕਿ 31 31, 32 32 ਹਜ਼ਾਰ ਰੁਪਈਆ ਹਰ ਇੱਕ ਭੈਣ ਦਾ ਇਹਨਾਂ ਵੱਲ ਨਿਕਲਦਾ। ਪਹਿਲੋਂ ਤਾਂ ਇਹ ਉਹ ਦੇਣ, ਜੇ ਉਹ ਨਹੀਂ ਦਿੰਦੇ ਤੇ ਇਹਦਾ ਮਤਲਬ ਇਹ ਵਾਅਦਾ ਖਿਲਾਫੀ ਕਰਦੇ ਆ, ਵਾਅਦਾ ਇਹਨਾਂ ਕੋਲ ਕੋਈ ਪੂਰਾ ਨਹੀਂ ਹੁੰਦਾ। ਸੋ ਉਸੇ ਗੱਲਾਂ ਨੂੰ ਦੇਖਦੇ ਹੋਏ ਵਾਰਡ ਵਾਸੀਆਂ ਨੂੰ ਮੇਰੇ 'ਤੇ ਯਕੀਨ ਹੈ ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਉਹਨਾਂ ਦਾ ਯਕੀਨ ਟੁੱਟਣ ਨਹੀਂ ਦੇਵਾਂਗਾ। ਹੁਣ ਗੱਲ ਕਰ ਲਈਏ ਬੀਜੇਪੀ ਕੈਂਡੀਡੇਟ ਦੀ। ਬੀਜੇਪੀ ਦਾ ਜਿਹੜਾ ਕੈਂਡੀਡੇਟ ਹੈ, ਉਹ ਪਹਿਲੋਂ ਅਕਾਲੀ ਦਲ 'ਚ ਸੀ, ਫਿਰ ਉਹ ਕਾਂਗਰਸ 'ਚ ਆਇਆ, ਫਿਰ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਬਣਨਾ ਚਾਹਿਆ। ਆਮ ਆਦਮੀ ਪਾਰਟੀ ਨੂੰ ਉਹਦੀਆਂ ਹਰਕਤਾਂ ਦਾ, ਉਹਦੀ ਕਰੈਕਟਰ ਦਾ ਪਤਾ ਸੀ ਕਿ ਉਹ ਇੱਕ ਥਾਂ ਰਹਿਣ ਵਾਲਾ ਨਹੀਂ, ਜਿਸ ਨੂੰ ਦੇਖਦੇ ਹੋਏ ਪਾਰਟੀ ਨੇ ਉਹਨੂੰ ਟਿਕਟ ਨਹੀਂ ਦਿੱਤੀ। ਸੋ ਉਹਨੇ ਬਰਸਾਤੀ ਡੱਡੂਆਂ ਵਾਲਾ ਕੰਮ ਕੀਤਾ, ਆਮ ਆਦਮੀ ਪਾਰਟੀ ਨੂੰ ਇੱਕ ਘੰਟੇ ਦੇ ਵਿੱਚ ਹੀ ਬਦਲ ਕੇ ਬੀਜੇਪੀ ਦੇ ਵਿੱਚ ਚਲੇ ਗਿਆ। ਸੋ ਬੀਜੇਪੀ ਨੇ ਉਹਨੂੰ ਕੈਂਡੀਡੇਟ ਬਣਾਇਆ, ਉਹਨੂੰ ਕੀ ਦੇਖ ਕੇ ਬਣਾਇਆ, ਉੱਥੇ ਲక్ష్ਮੀ ਨਾਰਾਇਣ ਚੱਲਿਆ ਕਿ ਕੀ ਚੱਲਿਆ, ਸਭ ਵਾਰਡ ਵਾਸੀਆਂ ਨੂੰ ਕੱਲੀ ਕੱਲੀ ਗੱਲ ਦਾ ਪਤਾ। ਉਹ ਮੈਨੂੰ ਉਸ ਗੱਲ ਦੇ ਵਿੱਚ ਜਰਾ ਜਾਣ ਦੀ ਲੋੜ ਨਹੀਂ। ਸੋ ਮੈਂ ਵਾਰਡ ਵਾਸੀਆਂ ਨੂੰ ਕਹਿਣਾ ਚਾਹੁੰਦਾ, ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਇਹੋ ਜਿਹੇ ਬਰਸਾਤੀ ਡੱਡੂਆਂ ਤੋਂ ਬਚੋ, ਜਿਨ੍ਹਾਂ ਦਾ ਕੋਈ ਦੀਨ ਧਰਮ ਨਹੀਂ, ਅੱਜ ਕਿਤੇ ਆ, ਕੱਲ੍ਹ ਕਿਸੇ ਹੋਰ ਨਾਲ ਵਾ, ਪਰਸੋਂ ਕਿਸੇ ਹੋਰ ਨਾਲ। ਸੋ ਮੈਂ ਸ਼ੁਰੂ ਤੋਂ ਜਦੋਂ ਦੀ ਹੋਸ਼ ਸੰਭਾਲੀ ਹੈ, ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਦੇ ਨਾਲ ਰਿਹਾ ਅਤੇ ਆਖਰੀ ਦਮ ਤੱਕ ਉਹਨਾਂ ਦੇ ਨਾਲ ਹੀ ਰਹਿਣਾ। ਸੋ ਮੈਂ ਬੁਲਾਰੀਆ ਸਾਹਿਬ ਨੂੰ ਵੀ ਇਹ ਯਕੀਨ ਦਿਵਾਇਆ ਸੀ ਕਿ ਇਹ ਸੀਟ ਜਿਹੜੀ ਜਿੱਤ ਕੇ ਮੈਂ ਉਹਨਾਂ ਦੀ ਝੋਲੀ ਪਾਵਾਂਗਾ ਅਤੇ ਉਹਨਾਂ ਦੀ ਪੱਗ ਦੀ ਸ਼ਾਨ ਵਧਾਵਾਂਗਾ। ਉਸੇ ਤਰ੍ਹਾਂ ਮੈਂ ਵਾਰਡ ਵਾਸੀਆਂ ਦੇ ਅੱਗੇ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇੱਕ ਇੱਕ ਕੀਮਤੀ ਵੋਟ ਚੋਣ ਨਿਸ਼ਾਨ ਪੰਜੇ 'ਤੇ ਪਾ ਕੇ ਦਾਸ ਨਵਪ੍ਰੀਤ ਸਿੰਘ ਨਵੀ ਜੋੜੇ ਨੂੰ ਵਾਰਡ ਨੰਬਰ 46 ਤੋਂ ਕਾਮਯਾਬ ਕਰੋ।